ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕੜ੍ਹੀ, ਤੇ ਜਿਹਦੇ ਲਈ ਆਪਾਂ ਨੇ ਲਈ ਹੈ ਇੱਕ ਕੜਛੀ ਵੇਸਣ ਦੀ ਤੇ ਦੋ ਕੜਛੀਆਂ ਲਈਆਂ ਆਪਾਂ ਨੇ ਦਹੀਂ ਦੀਆਂ। ਜੇ ਤੁਸੀਂ ਜ਼ਿਆਦਾ ਖੱਟੀ ਪਸੰਦ ਕਰਦੇ ਹੋ, ਤੁਸੀਂ ਦਹੀਂ ਤਿੰਨ ਜਾਂ ਚਾਰ ਕੜਛੀਆਂ ਵੀ ਲੈ ਸਕਦੇ ਆ, ਪਰ ਆਪਾਂ ਨਾਰਮਲ ਜਿਹੀ ਬਣਾਉਣੀ ਆ, ਇਸ ਲਈ ਆਪਾਂ ਇੱਕ ਕੜਛੀ ਵੇਸਣ 'ਚ ਦੋ ਕੜਛੀਆਂ ਦਹੀਂ ਦੀਆਂ ਤੇ ਨਾਲ ਨਮਕ ਤੇ ਹਲਦੀ ਲਈ ਆ। ਪਹਿਲਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਆਪਾਂ ਕਿਸੇ ਬਲੈਂਡਰ 'ਚ ਨਹੀਂ ਕਰਨਾ, ਸਿੰਪਲ ਹੱਥ ਦੇ ਨਾਲ ਐਦਾਂ ਹੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਨਾਲ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਵਾਂਗੇ। ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਟਿਕਟੌਕ ਤੇ ਵੀ ਮੈਸੇਜ ਆ ਰਹੇ ਸੀ ਵੀ ਕੜ੍ਹੀ ਦੀ ਰੈਸਿਪੀ ਸ਼ੇਅਰ ਕਰੋ। ਤੇ ਨਾਲ ਆਪਾਂ ਹੁਣ ਇੱਧਰ ਪਤੀਲੇ ਦੇ ਵਿੱਚ ਕੜ੍ਹੀ ਨੂੰ ਰਿੱਝਣ ਦੇ ਲਈ ਰੱਖ ਦੇਣਾ। ਥੋੜ੍ਹਾ ਜਿਹਾ ਪਾਣੀ ਇਹਦੇ 'ਚ ਹੋਰ ਪਾ ਲਵਾਂਗੇ ਤੇ ਜਦੋਂ ਇੱਕ ਉਬਾਲੀ ਆ ਜੂਗੀ, ਉਸ ਤੋਂ ਬਾਅਦ ਇਹਨੇ ਹੋਰ ਫੁੱਲਣਾ ਥੋੜ੍ਹਾ ਜਿਹਾ, ਫਿਰ ਇਹਨੇ ਗਾੜ੍ਹੀ ਹੋ ਜਾਣਾ, ਆਪਾਂ ਇਹਦੇ 'ਚ ਪਾਣੀ ਹੋਰ ਪਾ ਲਵਾਂਗੇ। ਇੰਨੇ ਆਪਾਂ ਪਕੌੜੇ ਬਣਾਉਣ ਦੀ ਤਿਆਰੀ ਕਰਦੇ ਹਾਂ, ਜਿਹਦੇ ਲਈ ਆਲੂ ਤੇ ਪਿਆਜ਼ ਕੱਟ ਲਏ। ਸਰ੍ਹੋਂ ਦਾ ਤੇਲ ਆਪਾਂ ਇੱਕ ਫਰਾਈ ਪੈਨ 'ਚ ਪਾ ਕੇ ਕਾੜਨ ਦੇ ਲਈ ਸਾਈਡ 'ਤੇ ਰੱਖਤਾ। ਕੜ੍ਹੀ ਦੇ ਲਈ ਜਿਹੜੇ ਪਕੌੜੇ ਬਣਾਉਣੇ ਆ, ਉਹਦੇ ਲਈ ਆਪਾਂ ਨੇ ਆਲੂ ਪਿਆਜ਼ ਲੈ ਲਿਆ ਤੇ ਨਾਲ ਲਿਆ ਆਪਾਂ ਨੇ ਵੇਸਣ ਪਾ ਲਿਆ। ਹੁਣ ਪਾ ਲਵਾਂਗੇ ਗਰਮ ਮਸਾਲਾ, ਥੋੜ੍ਹੀ ਜਿਹੀ ਹਲਦੀ, ਟੇਸਟ ਦੇ ਅਕੋਰਡਿੰਗ ਪਾ ਲਵਾਂਗੇ ਨਮਕ, ਅਦਰਕ ਤੇ ਹਰੀ ਮਿਰਚ ਪਾ ਲਵਾਂਗੇ ਅੱਧਾ ਕੁ ਚਮਚਾ ਤੇ ਥੋੜ੍ਹੀ ਜਿਹੀ ਪਾ ਲਵਾਂਗੇ ਆਪਾਂ ਕਸੂਰੀ ਮੇਥੀ। ਹੁਣ ਆਪਾਂ ਮਿਕਸ ਕਰ ਲਵਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਵੇਸਣ ਦੀ ਲੋੜ ਪਊਗੀ ਤਾਂ ਆਪਾਂ ਹੋਰ ਪਾ ਲਵਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਪਕੌੜੇ ਫਰਾਈ ਕਰ ਲੈਂਦੇ ਹਾਂ। ਕੜ੍ਹੀ ਜਿਹੜੀ ਆਪਾਂ ਆਹ ਤਰੀਕੇ ਨਾਲ ਬਣਾਉਂਦੇ ਆ, ਇਹਨਾਂ ਨੂੰ ਆਪਾਂ ਡੇਢ ਜਾਂ ਦੋ ਘੰਟੇ ਦੇ ਲਈ ਆਪਾਂ ਨੇ ਇਹ ਰਿੱਝਣ ਦੇ ਲਈ ਸਾਈਡ 'ਤੇ ਰੱਖ ਦੇਣੀ ਤੇ ਓਨਾ ਟਾਈਮ ਆਪਾਂ ਪਕੌੜਿਆਂ ਦੀ ਤੇ ਤੜਕੇ ਦੀ ਤਿਆਰੀ ਕਰ ਲੈਂਦੇ ਹੁੰਦੇ ਆ। ਪਕੌੜੇ ਬਣਾ ਲਏ ਸੀ ਤੇ ਹੁਣ ਆਪਾਂ ਬਣਾਉਂਦੇ ਆ, ਨਾਲ ਤਿਆਰ ਕਰਦੇ ਆ ਤੜਕਾ। ਕੜ੍ਹੀ ਆਪਣੀ ਰਿੱਝੀ ਜਾਂਦੀ ਆ। ਫਰਾਈ ਪੈਨ 'ਚ ਆਪਾਂ ਥੋੜ੍ਹਾ ਜਿਹਾ ਤੇਲ ਲਿਆ ਤੇ ਨਾਲ ਇੱਕ ਚਮਚਾ ਪਾ ਲਿਆ ਆਪਾਂ ਮੇਥੇ, ਇੱਕ ਚਮਚ ਪਾ ਲਵਾਂਗੇ ਆਪਾਂ ਰਾਈ ਦਾ ਤੇ ਥੋੜ੍ਹੇ ਜਿਹੇ ਲੈ ਲਵਾਂਗੇ ਆਪਾਂ ਕੜ੍ਹੀ ਪੱਤੇ।
ਇੱਕ ਚਮਚਾ ਪਾ ਲਵਾਂਗੇ ਜੀਰਾ। ਹੁਣ ਪਹਿਲਾਂ ਸੁੱਕੇ ਮਸਾਲਿਆਂ ਨੂੰ ਭੁੰਨ ਲਵਾਂਗੇ। ਹਰ ਇੱਕ ਦਾ ਆਪਣਾ ਵੇ ਹੁੰਦਾ ਬਣਾਉਣ ਦਾ। ਪਹਿਲਾਂ ਮੈਂ ਆਹ ਮਸਾਲੇ ਭੁੰਨ ਲੈਂਦੀ ਹੁੰਦੀ ਹਾਂ ਅਤੇ ਨਾਲ ਆਪਾਂ ਐਡ ਕਰ ਲਵਾਂਗੇ ਲਸਣ। ਗੋਲਡਨ ਬਰਾਊਨ ਹੋਣ ਤੋਂ ਬਾਅਦ ਐਡ ਕਰ ਲਵਾਂਗੇ ਇਹਦੇ 'ਚ ਪਿਆਜ਼। ਇਸ ਤਰੀਕੇ ਦੇ ਨਾਲ ਜਿਹੜੀ ਆਪਾਂ ਕੜ੍ਹੀ ਬਣਾਉਂਦੇ ਹਾਂ, ਇਹਦੇ ਟੇਸਟ ਦਾ ਵੱਖਰਾ ਹੀ ਸਵਾਦ ਹੁੰਦਾ ਹੈ। ਜਿਵੇਂ ਆਪਾਂ ਪਹਿਲਾਂ ਤੜਕਾ ਲਾ ਕੇ ਜਿਹੜੀ ਕੜ੍ਹੀ ਆਪਾਂ ਰਝਾ ਲੈਂਦੇ ਹਾਂ ਘੰਟਾ ਕੁ, ਚਲੋ ਉਹ ਵੀ ਆਪਣੀ ਥਾਂ ਬੈਸਟ ਆ, ਪਹਿਲਾਂ ਆਪਾਂ ਉਹੀ ਬਣਾਉਂਦੇ ਆਏ ਹਾਂ ਹੁਣ ਤੱਕ, ਪਰ ਜਿਹੜਾ ਇੱਦਾਂ ਬਣਾਉਂਦੇ ਆ ਕੜ੍ਹੀ, ਇਹ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਪਿਆਜ਼ ਹਾਫ ਕੁੱਕ ਹੋ ਗਿਆ ਅਤੇ ਹੁਣ ਆਪਾਂ ਐਡ ਕਰ ਲਵਾਂਗੇ ਟਮਾਟਰ, ਅਦਰਕ ਅਤੇ ਹਰੀ ਮਿਰਚ ਇੱਕ ਚਮਚਾ ਪਾ ਲਵਾਂਗੇ, ਨਮਕ ਪਾ ਲਵਾਂਗੇ। ਹੁਣ ਨਮਕ ਪਹਿਲਾਂ ਵੀ ਆਪਾਂ ਕੜ੍ਹੀ 'ਚ ਪਾ ਲਿਆ ਅਤੇ ਪਕੌੜਿਆਂ 'ਚ ਵੀ ਪਾਇਆ ਹੈ, ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਉਣਾ ਹੈ ਕਿਉਂਕਿ ਤਿੰਨੇ ਚੀਜ਼ਾਂ 'ਚ ਪੈ ਗਿਆ। ਨਮਕ ਅਤੇ ਮਿਰਚ ਦਾ ਖਾਸ ਧਿਆਨ ਰੱਖਣਾ। ਹਲਦੀ ਵੀ ਪਾਈ ਹੋਈ ਆ ਆਪਾਂ ਨੇ ਪਹਿਲਾਂ, ਹਲਦੀ ਵੀ ਆਪਾਂ ਥੋੜ੍ਹੀ ਪਾਵਾਂਗੇ। ਟਮਾਟਰ ਚੰਗੀ ਤਰ੍ਹਾਂ ਭੁੰਨ ਲਿਆ ਸੀ ਅਤੇ ਹੁਣ ਪਾ ਦੇਵਾਂਗੇ ਹਲਦੀ, ਗਰਮ ਮਸਾਲਾ, ਧਨੀਆ ਪਾਊਡਰ, ਕਿਚਨ ਕਿੰਗ ਦਾ ਇੱਕ ਚਮਚਾ ਪਾ ਲਵਾਂਗੇ ਅਤੇ ਨਾਲ ਆਪਾਂ ਐਡ ਕਰ ਲਵਾਂਗੇ ਦੇਗੀ ਮਿਰਚ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਪਾਣੀ ਪਾ ਕੇ। ਮਸਾਲਾ ਚੰਗੀ ਤਰ੍ਹਾਂ ਭੁੱਜ ਜਾਵੇ ਤੇ ਫਿਰ ਆਪਾਂ ਕੜ੍ਹੀ 'ਚ ਐਡ ਕਰ ਲਵਾਂਗੇ। ਮਸਾਲਾ ਭੁੰਨ ਹੋ ਗਿਆ ਅਤੇ ਹੁਣ ਆਪਾਂ ਕੜ੍ਹੀ 'ਚ ਪਾ ਦਿੰਦੇ ਹਾਂ। ਕੜ੍ਹੀ ਪਤਲੀ ਰੱਖਣੀ ਹੈ ਜਾਂ ਗਾੜ੍ਹੀ, ਇਹ ਆਪਣੇ 'ਤੇ ਡਿਪੈਂਡ ਕਰਦਾ ਏ ਵੀ ਕਿੱਦਾਂ ਹੈ ਨਾ। ਸਾਡੇ ਘਰ ਦੇ ਜ਼ਿਆਦਾ ਪਤਲੀ ਪਸੰਦ ਕਰਦੇ ਆ ਕਿਉਂਕਿ ਵਿੱਚ ਪਕੌੜੇ ਵੀ ਪਾ ਲੈਂਦੇ ਹਾਂ, ਜ਼ਿਆਦਾ ਗਾੜ੍ਹੀ ਕੜ੍ਹੀ ਨਹੀਂ ਖਾਂਦੇ। ਫਰਾਈ ਪੈਨ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਵਿੱਚ ਪਾ ਲਵਾਂਗੇ। ਪਕੌੜੇ ਆਪਾਂ ਬਣਾ ਲਏ ਸੀਗੇ ਅਤੇ ਹੁਣ ਕੜ੍ਹੀ 'ਚ ਐਡ ਕਰ ਦਿੰਦੇ ਹਾਂ। ਥੋੜ੍ਹੀ ਜਿਹੀ ਉੱਪਰੋਂ ਪਾ ਦੇਵਾਂਗੇ ਆਪਾਂ ਕਸੂਰੀ ਮੇਥੀ। ਦਸ ਕੁ ਮਿੰਟ ਦੇ ਲਈ ਇਹਨੂੰ ਆਪਾਂ ਹੁਣ ਹੋਰ ਢੱਕ ਕੇ ਰੱਖ ਦੇਵਾਂਗੇ। ਗੈਸ ਬਿਲਕੁਲ ਆਪਾਂ ਲੋ ਕਰ ਦੇਣਾ ਤਾਂ ਕਿ ਪਕੌੜੇ ਥੋੜ੍ਹੇ ਜਿਹੇ ਫੁੱਲ ਜਾਣ। ਲਓ ਜੀ, ਕੜ੍ਹੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਚੌਲਾਂ ਦੇ ਨਾਲ ਜਾਂ ਗਰਮ ਗਰਮ ਫੁਲਕੇ ਦੇ ਨਾਲ ਸਰਵ ਕਰ ਸਕਦੇ ਹੋ। ਇਸ ਤਰ੍ਹਾਂ ਕੜ੍ਹੀ ਬਣਾ ਕੇ ਤੇ ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਓਕੇ ਜੀ, ਠੀਕ ਆ, thank you.